ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪੰਜਾਬ ਦੇ ਮਾਹੌਲ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਵੀ ਕਾਫੀ ਜ਼ਿਆਦਾ ਖਰਾਬ ਆ, ਹੈ ਨਾ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਾਨੀ ਵੀ, ਹੈ ਨਾ, ਤੇ ਮਾਲੀ ਵੀ। ਤੇ ਹੁਣ ਮੈਂ ਵੀਡੀਓ ਦੇਖਣ ਡਈ ਸੀ ਸਾਡੇ ਰਿਸ਼ਤੇਦਾਰਾਂ ਦੀ, ਉਹ ਵੀ ਸਮਾਜ ਸੇਵਾ ਕਰਦੇ ਨੇ, ਤੇ ਉਹਨਾਂ ਨੇ ਹਰੀਕਿਆਂ ਵਾਲੇ ਹੈਡ ਦੀ ਵੀਡੀਓ ਪਾਈ ਆ, ਅੰਮ੍ਰਿਤਸਰ ਵੱਲੇ ਆ, ਤਰਨ ਤਾਰਨ ਵੱਲੇ ਆ। ਤੇ ਉੱਥੇ ਵੀ ਪਾਣੀ ਦੇ ਉਹਨਾਂ ਨੇ ਸਾਰੇ ਗੇਟ ਖੋਲ੍ਹ ਦਿੱਤੇ ਆ, ਹੈ ਨਾ, ਤੇ ਬਹੁਤ ਹੀ ਜ਼ਿਆਦਾ ਨੁਕਸਾਨ ਹੋਣ ਦੇ ਚਾਂਸ ਹੈਗੇ ਨੇ। ਤੇ ਜਿਹੜੀਆਂ ਵੀ ਸੰਗਤਾਂ, ਹੈ ਨਾ, ਮਦਦ ਕਰ ਸਕਦੀਆਂ ਉੱਧਰ, ਹੈ ਨਾ, ਜਾ ਕੇ, ਜਾਂ ਮਾਝੇ ਵਾਲੇ, ਅੰਮ੍ਰਿਤਸਰ ਵਾਲੇ, ਤਰਨ ਤਾਰਨ ਵਾਲੇ, ਹਰੀਕੇ ਪੱਤਣ ਵਾਲੇ ਜਿੰਨੀਆਂ ਵੀ ਸੰਗਤਾਂ ਰਹਿੰਦੀਆਂ ਨੇ, ਜਾਂ ਹੋਰ ਵੀ ਲਾਗੋਂ ਬੰਨਿਓ ਜਾਂ ਦੂਰੋਂ ਨੇੜਿਓਂ ਜਾਣਾ ਚਾਹੁੰਦੇ ਨੇ, ਕਿਰਪਾ ਕਰਕੇ ਜਾਓ ਤੇ ਕੋਸ਼ਿਸ਼ ਕਰੋ, ਹੈ ਨਾ, ਵੀ ਇਨਸਾਨਾਂ ਨੂੰ, ਜਾਨਵਰਾਂ ਨੂੰ, ਪਸ਼ੂਆਂ ਨੂੰ ਬਚਾਉਣ ਦੀ ਜਿੰਨੀ ਵੀ ਹੋ ਸਕੇ, ਹੈ ਨਾ। ਤੇ ਪਰਮਾਤਮਾ ਸਾਰੇ ਪੰਜਾਬ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਜਿੰਨੇ ਵੀ ਭੈਣ ਭਰਾ, ਹੈ ਨਾ, ਦੂਰ ਦੁਰਾਡੇ ਬੈਠੇ ਨੇ, ਦੇਸੋਂ ਪਰਦੇਸ ਬੈਠੇ ਨੇ, ਉਹ ਤੇ ਇਹੀ ਅਰਦਾਸਾਂ ਬੇਨਤੀਆਂ ਕਰਦੇ ਨੇ ਕਿ ਬਾਬਾ ਜੀ ਸਾਡੇ ਪੰਜਾਬ ਦੇ ਉੱਤੇ ਨਾ ਮਿਹਰ ਭਰਿਆ ਹੱਥ ਰੱਖੋ, ਕਿਉਂਕਿ ਕਈ ਵਿਚਾਰੇ ਤੁਹਾਨੂੰ ਪਤਾ ਜਾ ਨਹੀਂ ਸਕਦੇ, ਹੈ ਨਾ। ਜਿੰਨਾ ਚਲੋ ਹੋ ਸਕੇ ਸਾਰੇ ਕਰਦੇ ਆ, ਹੈ ਨਾ। ਤੁਹਾਨੂੰ ਪਤਾ ਬਾਹਰ ਵੀ ਕਿਹੜਾ ਸੌਖਾ ਆ ਰਹਿਣਾ, ਮਜਬੂਰੀਆਂ ਨੂੰ ਰਹਿਣਾ ਪੈਣ ਡਿਆ, ਹੈ ਨਾ। ਤੁਹਾਨੂੰ ਪਤਾ ਹੀ ਇੰਡੀਆ ਦੇ ਵਿੱਚ ਹੈ ਕੀ ਆ। ਤੇ ਕਈ ਜਿਹੜੇ ਰਹਿੰਦੇ ਰਹੀ ਵੀ ਜਾਂਦੇ ਆ, ਹੈ ਨਾ। ਤੇ ਦੇਖੋ ਹੁਣ ਕਿੰਨਾ ਲੱਖਾਂ ਕਰੋੜਾਂ ਅਰਬਾਂ ਦਾ ਨੁਕਸਾਨ ਹੋਣ ਡਿਆ ਮਾਝੇ ਮਾਲਵੇ ਦੁਆਬੇ ਦਾ, ਹੈ ਨਾ। ਤੇ ਸਾਰੀਆਂ ਸੰਗਤਾਂ ਬਹੁਤ ਸਹਿਯੋਗ ਕਰ ਰਹੀਆਂ, ਮਦਦ ਕਰ ਰਹੀਆਂ, ਹੈ ਨਾ। ਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿੰਨੀਆਂ ਵੀ ਸੰਗਤਾਂ ਮਦਦ ਕਰਨ ਡਈਆਂ, ਕਰਨਗੀਆਂ ਜਾਂ ਕਰਦੀਆਂ ਆ ਰਹੀਆਂ, ਹੈ ਨਾ, ਪਰਮਾਤਮਾ ਨੂੰ ਸਾਰਿਆਂ ਨੂੰ ਤੰਦਰੁਸਤੀਆਂ, ਚੜ੍ਹਦੀਆਂ ਕਲਾ ਬਖਸ਼ਿਸ਼ ਕਰੇ ਤੇ ਬਹੁਤਾ ਦੇਵੇ। ਤੇ ਸੱਚੀ ਬਹੁਤ ਹੀ ਜ਼ਿਆਦਾ ਮਨ ਖਰਾਬ ਹੋਣ ਡਿਆ ਵਾ, ਹੈ ਨਾ, ਸਾਰੀਆਂ ਵੀਡੀਓ ਦੇਖ ਕੇ, ਹੈ ਨਾ। ਮਹੀਨਾ ਹੀ ਹੋ ਚੱਲਿਆ ਆ, ਪਤਾ ਨਹੀਂ ਕਿਸ ਤਰ੍ਹਾਂ ਦਾ ਆਹ ਸਮਾਂ ਚੜ੍ਹਿਆ ਤੇ ਕਦੋਂ ਸਾਰਾ ਕੁਝ ਠੀਕ ਹੋਣਾ ਆ। ਤੇ ਸੱਚੀ ਬਹੁਤ ਦੁੱਖ ਲੱਗਣ ਡਿਆ ਵਾ। ਤੇ ਜਿੱਥੋਂ ਜਿੱਥੋਂ ਤੱਕ ਮੇਰੀ ਵੀਡੀਓ ਪਹੁੰਚਣ ਡਈ ਆ, ਹੈ ਨਾ, ਕਿਰਪਾ ਕਰਕੇ ਇਕਜੁੱਟ ਹੋ ਕੇ, ਹੈ ਨਾ, ਮਦਦ ਕਰੋ। ਆਂਢੀਆਂ ਗੁਆਂਢੀਆਂ ਨੂੰ, ਰਿਸ਼ਤੇਦਾਰਾਂ ਨੂੰ ਵੀ ਨਾਲ ਲੈ ਕੇ ਜਾਓ, ਹੈ ਨਾ, ਕਿਉਂਕਿ ਇਹ ਕਿਹੜਾ ਕਿਸੇ ਦੇ ਵੱਸ ਆ, ਹੈ ਨਾ। ਹਾਂਜੀ, ਤੇ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।